ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਸਿੰਘ ਪੂਰਨ ਦਰ ਘਰ ਸਾਚੇ ਗੋਲਾ ਇੱਕ ਬਣਾਇਆ। ਇੱਕ ਗੁਰ ਗੋਬਿੰਦ ਗੋਪਾਲ, ਪਿਤਾ ਬਾਰੇ ਨਾਲ ਸਪੂਤ ਲਾਲ। ਮਰੇ ਨਾ ਜਨਮੇ, ਜਨਮੇ ਨਾ ਮਰੇ, ਨਾ ਖਾਏ ਕਾਲ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਸੱਚ ਫਲ ਲਗਾਇਆ ਕਾਇਆ ਡਾਲ। ਗੁਰਮੁਖ ਤੇਰੀ ਫੁੱਲ ਫੁਲਵਾੜੀ, ਪੱਕਣਾ ਫਲ ਸਤਾਰਾਂ ਹਾੜੀ। ਗੁਰਮੁਖਾਂ ਲਾਜ ਰਖਾਏ ਦਇਆ ਕਮਾਏ, ਚਰਨ ਸੁਹਾਏ ਦਾੜੀ। ਗੁਰਮੁਖ ਸਾਚੇ ਲਏ ਉਠਾਏ, ਦਰਗਾਹ ਸਾਚੀ ਜਾਏ ਵਾੜੀ। ਸਿੰਘ ਪਾਲ ਤੇਰੀ ਝੋਲੀ ਪਾਏ, ਝੂਠੀ ਕਾਇਆ ਮਾਤ ਸਾੜੀ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਜੋਤੀ ਮੇਲ ਮਿਲਾਏ ਦਇਆ ਕਮਾਏ, ਖਿੱਚੇ ਜੋਤ ਬਹੱਤਰ ਨਾੜੀ।